ਇਜ਼ਰਾਈਲ ਤੇ ਗਾਜ਼ਾ ਲਈ ਸੀਜ਼ਫਾਇਰ ਲਈ ਤਿਆਰ ਟਰੰਪ ਤੇ ਨੇਤਨਯਾਹੂ ਨੇ ਕੀਤੀ ਮੁਲਾਕਾਤ। ਸਤਿ ਸ਼੍ਰੀ ਅਕਾਲ ਜੀ, ਮੈਂ ਰੋਸ਼ਨੀ, ਤੁਸੀਂ ਵੇਖ ਰਹੇ ਹੋ Punjabi Link Media. ਦੱਸ ਦਈਏ ਕਿ ਇਜ਼ਰਾਈਲ ਦੇ ਪ੍ਰਧਾਨ ਮੰਤਰੀ ਬੇਂਜਾਮਿਨ ਨੇਤਨਯਾਹੂ ਗਾਜ਼ਾ ਵਿੱਚ ਸੀਜ਼ਫਾਇਰ ਤੇ ਸਹਿਮਤ ਹੋ ਗਏ ਹਨ। ਉਹਨਾਂ ਨੇ ਸੋਮਵਾਰ ਰਾਤ ਅਮਰੀਕਾ ਰਾਸ਼ਟਰਪਤੀ ਡੋਨਲਡ ਟਰੰਪ ਨਾਲ ਵਾਸ਼ਿੰਗਟਨ ਡੀਸੀ ਵਿੱਚ ਮੁਲਾਕਾਤ ਕੀਤੀ। ਇਸ ਤੋਂ ਬਾਅਦ ਦੋਵੇਂ ਨੇਤਾ ਨੇ ਪ੍ਰੈਸ ਕਾਨਫਰੰਸ ਕਰਕੇ ਇਸ ਦੀ ਜਾਣਕਾਰੀ ਦਿੱਤੀ। ਟਰੰਪ ਨੇ ਸੀਜ਼ਫਾਇਰ ਲਈ ਇੱਕ ਵੀਹ ਪੁਆਇੰਟ ਵਾਲਾ ਪਲਾਨ ਤਿਆਰ ਕੀਤਾ। ਟਰੰਪ ਨੇ ਕਿਹਾ ਕਿ ਜੇਕਰ ਹਮਾਸ ਇਸ ਪਲਾਨ ਨੂੰ ਨਹੀਂ ਮੰਨਦਾ ਤਾਂ ਇਜ਼ਰਾਈਲ ਕੋਲ ਉਸ ਨੂੰ ਖਤਮ ਕਰਨ ਦਾ ਪੂਰਾ ਅਧਿਕਾਰ ਹੈ ਅਤੇ ਅਮਰੀਕਾ ਇਸ ਵਿੱਚ ਸਾਥ ਦੇਵੇਗਾ। ਉੱਥੇ ਹੀ ਨੇਤਨਯਾਹੂ ਨੇ ਕਿਹਾ ਕਿ ਗਾਜ਼ਾ ਵਿੱਚ ਇੱਕ ਸ਼ਾਂਤੀਪੂਰਵਕ ਪ੍ਰਦਰਸ਼ਨ ਹੋਵੇਗਾ, ਹਮਾਸ ਦੇ ਸਾਰੇ ਹਥਿਆਰ ਹਟਾਏ ਜਾਣਗੇ ਅਤੇ ਗਾਜ਼ਾ ਤੋਂ ਇਜ਼ਰਾਈਲ ਹੌਲੀ-ਹੌਲੀ ਪਿੱਛੇ ਹਟਣਗੇ। ਨੇਤਨਯਾਹੂ ਨੇ ਚੇਤਾਵਨੀ ਦਿੱਤੀ ਕਿ ਇਹ ਕੰਮ ਆਸਾਨ ਜਾਂ ਮੁਸ਼ਕਿਲ ਤਰੀਕੇ ਨਾਲ ਹੋਵੇਗਾ, ਪਰ ਇਸ ਨੂੰ ਪੂਰਾ ਜ਼ਰੂਰ ਕੀਤਾ ਜਾਵੇਗਾ। ਜੇਕਰ ਹਮਾਸ ਵਿੱਚ ਇਸ ਪਲਾਨ ਨੂੰ ਨਹੀਂ ਮੰਨਿਆ ਜਾਵੇਗਾ ਤਾਂ ਇਜ਼ਰਾਈਲ ਆਪਣੇ ਆਪ ਹੀ ਕੰਮ ਪੂਰਾ ਕਰੇਗਾ। ਦੂਜੇ ਪਾਸੇ ਹਮਾਸ ਨੇ ਕਿਹਾ ਕਿ ਉਸ ਨੂੰ ਇਸ ਪਲਾਨ ਦਾ ਰਸਮੀ ਪ੍ਰਸਤਾਵ ਨਹੀਂ ਮਿਲਿਆ ਹੈ ਅਤੇ ਉਸ ਨੇ ਹਥਿਆਰ ਪਾਉਣ ਤੋਂ ਇਨਕਾਰ ਕਰ ਦਿੱਤਾ ਹੈ। ਉੱਥੇ ਹੀ ਫਿਲਿਸਤੀਨੀ ਸਰਕਾਰ ਨੇ ਟਰੰਪ ਦੇ ਪਲਾਨ ਨੂੰ ਸਵਾਗਤ ਕੀਤਾ ਹੈ। ਟਰੰਪ ਨੇ ਪ੍ਰੈਸ ਕਾਨਫਰੰਸ ਵਿੱਚ ਦੱਸਿਆ ਕਿ ਇਸ ਪਲਾਨ ਵਿੱਚ ਗਾਜ਼ਾ ਵਿੱਚ ਲੜਾਈ ਰੋਕਣਾ, ਸਾਰੇ ਬੰਧਕਾਂ ਨੂੰ ਛੱਡਣਾ ਅਤੇ ਗਾਜ਼ਾ ਵਿੱਚ ਪ੍ਰਦਰਸ਼ਨ ਚਲਾਉਣ ਲਈ ਇੱਕ ਅਸਥਾਈ ਬੋਰਡ ਬਣਾਉਣ ਦਾ ਪ੍ਰਸਤਾਵ ਹੈ। ਇਸ ਬੋਰਡ ਦੀ ਪ੍ਰਧਾਨਗੀ ਟਰੰਪ ਕਰਨਗੇ ਅਤੇ ਇਸ ਵਿੱਚ ਸਾਬਕਾ ਬ੍ਰਿਟਿਸ਼ ਪ੍ਰਧਾਨ ਮੰਤਰੀ ਟੋਨੀ ਬਲੇਅਰ ਵੀ ਹੋਣਗੇ। ਪ੍ਰਸਤਾਵ ਦੇ ਵੀਹ ਪੁਆਇੰਟ ਦੇ ਰੱਖੇ ਗਏ ਹਨ। ਤੁਰੰਤ ਲੜਾਈ ਰੋਕਣਾ, ਇਜ਼ਰਾਈਲ ਪਿੱਛੇ ਹਟੇਗਾ, ਬੰਧਕਾਂ ਨੂੰ ਛੱਡਣਾ, ਕੈਦੀ ਦੀ ਰਿਹਾਇਸ਼ ਰਿਹਾਇਤ, ਲਾਸ਼ਾਂ ਦਾ ਆਦਾਨ ਪ੍ਰਦਾਨ, ਗਾਜ਼ਾ ਤੋਂ ਆਤੰਕਵਾਦ ਤੋਂ ਆਜ਼ਾਦ ਕਰਾਉਣਾ, ਹਮਾਸ ਪ੍ਰਸ਼ਾਸਨ ਵਿੱਚ ਨਹੀਂ ਅੰਤਰਿਮ ਪ੍ਰਸ਼ਾਸਨ ਕਮੇਟੀ ਸ਼ਾਂਤੀ ਬੋਰਡ ਬਣਾਏਗਾ। ਇਸ ਦੇ ਨਾਲ ਹੀ ਮਨੁੱਖੀ ਸਹਾਇਤਾ, ਵਿਸ਼ੇਸ਼ ਵਪਾਰ ਖੇਤਰ, ਲੋਕਾਂ ਦੀ ਆਜ਼ਾਦੀ, ਸੁਰੱਖਿਆ ਬਲ, ਪੁਲਿਸ ਦੀ ਟ੍ਰੇਨਿੰਗ, ਸੀਮਾ ਸੁਰੱਖਿਆ, ਲੜਾਈ ਬੰਦ, ਮਨੁੱਖੀ ਅਧਿਕਾਰ, ਸ਼ਾਂਤੀ ਗੱਲਬਾਤ ਅਤੇ ਭਵਿੱਖ ਦੀ ਯੋਜਨਾ ਹੋਵੇਗੀ। ਇਦਾਂ ਦੀ ਹੋਰ ਜਾਣਕਾਰੀ ਲਈ ਜੁੜੇ ਰਹੋ Punjabi Link Media ਨਾਲ। ਧੰਨਵਾਦ।